ਹੈਲੋ ਜੀ, ਸਤਿ ਸ਼੍ਰੀ ਅਕਾਲ। Sran fashion boutique ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਮੈਨੂੰ ਪੂਰੀ ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ। ਅੱਜ ਆਪਣੇ ਕੋਲੇ ਗਰਮੀ ਵਾਲਾ ਨਵਾਂ ਸਟਾਕ ਆਪਾਂ ਲਿਆਂਦਾ ਜੀ। ਇਹ ਹੈਗਾ ਥੋੜ੍ਹਾ ਜਿਹਾ ਵਰਕ ਵਾਲਾ। ਉਦੋਂ ਪਹਿਲਾਂ ਆਪਾਂ ਬਣਾਈ ਸੀ ਵੀਡੀਓ, ਉਹ 'ਚ ਆਪਾਂ ਕਾਟਨ ਦੇ ਸੂਟ ਦਿਖਾਏ ਸੀਗੇ, ਤੇ ਇਹ ਹੁਣ ਹੈਗਾ ਜੀ, ਆਹ ਵੇਖ ਸਕਦੇ ਹੋ ਤੁਸੀਂ, ਪਹਿਲਾ ਸੂਟ ਹੈ। ਇਹਦੇ ਨਾਲ ਦੇ ਆਪਾਂ ਪਹਿਲਾਂ ਵਾਲੀ ਵੀਡੀਓ 'ਚ ਵੀ ਦਿਖਾਏ ਨੇ। ਆਹ ਦੇਖ ਸਕਦੇ ਹੋ ਜੀ, ਇਹ ਆਪਾਂ ਨਿਊ ਸਟਾਕ ਲਿਆਂਦਾ। ਇਹਦਾ ਆਹ ਵਾਲਾ ਜੀ ਦੁਪੱਟਾ, ਗਲੇ ਤੇ ਪੂਰਾ ਸੋਹਣਾ ਵਰਕ ਹੈ। ਆਹ ਲਓ ਜੀ, ਇੱਕ ਇਹਦੇ 'ਚ ਆਹ ਵਾਲਾ ਕਲਰ ਹੈ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸੋਹਣੀ ਲੁੱਕ ਦੇ ਸੂਟ ਨੇ। ਇਹਦਾ ਆਹ ਵਾਲਾ ਦੁਪੱਟਾ ਹੈ ਜੀ, ਰੈੱਡ ਕਲਰ ਦਾ। ਆਹ ਆਪਣੇ ਕੋਲ ਹੈਗਾ ਜੀ ਫੁਲਕਾਰੀ ਦਾ ਸੂਟ, ਦੇਖ ਸਕਦੇ ਹੋ ਜੀ। ਇਹਦਾ ਆਹ ਵਾਲਾ ਦੁਪੱਟਾ ਹੈ ਨਾਲ ਪਿਓਰ ਕਾਟਨ ਦਾ, ਇਹ ਪਿਓਰ ਕਾਟਨ ਦਾ ਸੂਟ ਹੈ ਜੀ। ਆਹ ਲਓ ਜੀ, ਇਹ ਵਾਈਟ ਕਲਰ 'ਚ, ਇਹ ਵੀ ਪਿਓਰ ਕਾਟਨ ਦਾ। ਆਹ ਲਓ ਜੀ, ਇਹ ਹੈਗਾ ਜੀ ਰੈੱਡ ਕਲਰ, ਇਹ ਵੀ ਪਿਓਰ ਕਾਟਨ ਦਾ। ਕਾਟਨ ਦੇ ਸੂਟ ਨੇ ਆਪਣੇ ਕੋਲੇ ਸਾਰੇ। ਆ ਲਓ ਜੀ, ਆਹ ਹੈਗਾ ਜੀ ਦੁਪੱਟਾ, ਦੁਪੱਟੇ ਤੇ ਫੁੱਲ ਵਰਕ ਹੈ। ਵਾਈਟ ਸੂਟ ਦਾ ਵੀ ਦੁਪੱਟਾ ਇਹਦੇ ਨਾਲ ਦਾ, ਪਰ ਸਾਡੇ ਕੋਲ ਨਾ ਇੱਥੇ ਹੈ ਨਹੀਂ ਗਾ, ਇੱਥੇ ਰੱਖਤਾ ਹੁਣ ਇੱਧਰ ਉੱਧਰ, ਇਸ ਕਰਕੇ। ਆ ਲਓ ਜੀ, ਇਹ ਵੀ ਪਿਓਰ ਕਾਟਨ ਦਾ ਸੂਟ ਹੈ ਜੀ। ਇਹ ਹੈਗੀ ਇਹਦੀ ਬਾਟਮ ਜੀ, ਕਾਟਨ ਦੀ ਹੈ, ਤੇ ਆਹ ਵਾਲਾ ਹੈਗਾ ਜੀ ਇਹਦਾ ਦੁਪੱਟਾ। ਦੇਖ ਸਕਦੇ ਹੋ ਤੁਸੀਂ ਸੂਟ, ਬਹੁਤ ਹੀ ਸੋਹਣੀ ਲੁੱਕ ਦੇ ਸੂਟ ਨੇ। ਇਹਨਾਂ ਸੂਟਾਂ 'ਚ ਜੇਕਰ ਤੁਹਾਨੂੰ ਕੋਈ ਸੂਟ ਪਸੰਦ ਹੋਵੇ ਤਾਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਅਗਲਾ ਸੂਟ ਸਾਨੂੰ ਤੁਹਾਨੂੰ ਦਿਖਾਉਂਦੇ ਹਾਂ ਜੀ। ਇਹ ਸੂਟ ਹੈਗਾ ਜੀ ਆਪਣੇ ਕੋਲੇ ਮਸਲੀਨ ਦਾ। ਆਪਣੇ ਕੋਲੇ ਨਾ ਕਹਿਰਾ ਕਹਿਰਾ ਪੀਸ ਆ, ਕੋਈ ਕੋਈ ਪੀਸ ਆ, ਪਰ ਇਹ ਨਾਲ ਦੀ ਨਾਲ ਥੋੜ੍ਹੇ ਜਿਹੇ ਵੀ ਸੇਲ ਹੋ ਜਾਂਦੇ, ਉਹਦੇ ਕਰਕੇ ਕੱਲਾ ਕੱਲਾ ਹੀ ਪੀਸ ਰਹਿ ਗਿਆ। ਜਦੋਂ ਵੀਡੀਓ ਬਣਾਉਣੀ ਸੀ, ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਦਾ। ਇਹ ਮਸਲੀਨ ਦਾ ਜੀ, ਜਿਵੇਂ ਆਪਣੀਆਂ ਨਾਨੀਆਂ ਦਾਦੀਆਂ ਮੰਮੀਆਂ ਵਾਸਤੇ, ਆਹ ਦੇਖ ਸਕਦੇ ਹੋ। ਆਹ ਵਾਲਾ ਹੈਗਾ ਜੀ ਇਹਦਾ ਦੁਪੱਟਾ। ਦੁਪੱਟਾ ਤੁਸੀਂ ਦੇਖ ਸਕਦੇ ਹੋ, ਹਲਕੀ ਹਲਕੀ ਬੂਟੀ ਹੈ ਵਿੱਚ ਦੁਪੱਟੇ ਦੇ। ਸਲੂਨ ਸਪੂਨ ਦਾ ਦੁਪੱਟਾ ਹੈ ਜੀ। ਆਹ ਲਓ ਜੀ। ਲਓ ਜੀ, ਹੁਣ ਆਪਾਂ ਸੂਟ ਸਾਰੇ ਜਿਹੜੇ ਦਿਖਾਤੇ, ਜਿਹੜਾ ਆਪਣੇ ਕੋਲੇ ਨਿਊ ਸਟਾਕ ਸੀਗਾ। ਜੇ ਇਹਨਾਂ ਸੂਟਾਂ ਚੋਂ ਤੁਹਾਨੂੰ ਕੋਈ ਸੂਟ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ, ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਸਾਡੇ ਸੂਟ ਤੁਹਾਨੂੰ ਕਿਵੇਂ ਦੇ ਲੱਗੇ। ਤੇ ਓਕੇ ਜੀ, ਬਾਏ, ਸਤਿ ਸ਼੍ਰੀ ਅਕਾਲ।